ਹਾਂ ਜੀ ਦੋਸਤੋ, ਸਤਿ ਸ਼੍ਰੀ ਅਕਾਲ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਅੱਜ ਗੱਲ ਸੁਣਾਉਣ ਲੱਗਿਆ ਵੀ ਕਿਸੇ ਨੇ ਕੋਠੀ ਪਾਉਣੀ ਸੀ ਤੇ ਮਿਸਤਰੀ ਕੋਲ ਚਲਿਆ ਜਾਂਦਾ ਹੈ ਤੇ ਉਹਨਾਂ ਦੀ ਆਪਸ ਦੇ ਵਿੱਚ ਕੀ ਵਾਰਤਾਲਾਪ ਹੁੰਦੀ ਹੈ, ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਕਹਿੰਦਾ, ਮਿਸਤਰੀ, ਕੋਠੀ ਆਪਾਂ ਪਾਉਣੀ, ਰੋਜ਼ ਦੀ ਇੱਟ ਕਿੰਨੀ ਤੂੰ ਲਾਉਣੀ, ਕਰੇਂਗਾ ਠੇਕਾ ਜਾਂ ਫਿਰ ਦਿਹਾੜੀ, ਇਹ ਵੀ ਗੱਲ ਖੋਲ੍ਹ ਲਈਂ ਸਾਰੀ। ਅੱਗੋਂ ਮਿਸਤਰੀ ਕਹਿੰਦਾ, ਜਿੱਦਾਂ ਮਰਜ਼ੀ ਆਪਾਂ ਕਰ ਲਓ, ਪਹਿਲਾਂ ਨਿਉਂ ਟਾਈਮ ਨਾਲ ਧਰ ਲਓ। ਕੋਠੀ ਨਕਸ਼ੇ ਨਾਲ ਬਣਾਉਣੀ, ਵਿੱਚ ਵਾਸਤੂ ਸ਼ਾਸਤਰ ਤਾਂ ਨਹੀਂ ਆਉਣੀ। ਬੰਦਾ ਕਹਿੰਦਾ, ਓਏ ਤੂੰ ਬਹਿ ਜਾ, ਕਿੱਧਰ ਨੂੰ ਚੱਲਾਂ, ਪਹਿਲਾਂ ਖੋਲ੍ਹ ਠੇਕੇ ਦੀਆਂ ਗੱਲਾਂ, ਤੈਨੂੰ ਫਿਰਦਾ ਲੱਭਦਾ ਕੱਲ੍ਹ ਦਾ, ਕੀ ਦੱਸ ਰੇਟ ਫੁੱਟਾਂ ਦਾ ਚੱਲਦਾ। ਮਿਸਤਰੀ ਕਹਿੰਦਾ, ਰੇਟ ਤਾਂ ਬਾਹਲਾ ਮੱਲੀਆ ਚੱਲੇ, 110 ਤੋਂ ਨਹੀਂਓ ਥੱਲੇ, ਤੇਰੇ ਨਾਲ ਪਹਿਲਾਂ ਦੀ ਯਾਰੀ, 105 ਤੇ ਗੱਲ ਕਰ ਸਾਰੀ। ਉਹ ਕਹਿੰਦਾ, ਰੇਟ ਇਹ ਥੋੜ੍ਹਾ ਹੋਰ ਘਟਾ ਲੈ, ਰੁਪਈਏ 100 ਤੇ ਗੱਲ ਮੁਕਾ ਲੈ, ਉਹਦੇ ਵਿੱਚ ਦੱਸ ਕੀ ਕੀ ਆਉਣੇ, ਫਰਸ਼ ਤੂੰ ਕਿਹੜੇ ਕਿਹੜੇ ਲਾਉਣੇ। ਮਿਸਤਰੀ ਕਹਿੰਦਾ, ਸੈਲਫਾਂ ਅਤੇ ਪਲਸਤਰ ਕਰਨਾ, ਫਰਸ਼ ਅਸੀਂ ਛੱਤ ਦਾ ਪੂਰਾ ਕਰਨਾ, ਥੱਲੇ ਫਰਸ਼ ਅਸੀਂ ਨਹੀਂ ਲਾਉਣਾ, ਉਹਦਾ ਪਊਗਾ ਅੱਡ ਮੁਕਾਉਣਾ। ਉਹ ਕਹਿੰਦਾ, ਉਹ ਲੇਬਰ ਹੋਊ ਕਿਹਦੀ ਦੱਸ ਸਾਰੀ, ਲੇਬਰ ਹੋਊ ਕਿਹਦੀ ਦੱਸ ਸਾਰੀ, ਪੈ ਜੇ ਫਿੱਕ ਨਾ ਵਿੱਚ ਕੋਈ ਜਾਰੀ, ਕਿਹੜਾ ਸਮਾਨ ਢੂਲੇ ਦਾ ਲਿਆਊ ਤੇ ਕਿਹਦੇ ਖਰਚੇ ਵਿੱਚ ਸਭ ਆਊ। ਮਿਸਤਰੀ ਕਹਿੰਦਾ, ਢੂਲਾ ਫੱਟੀ ਮੈਂ ਸਭ ਲਿਆਊਂ। ਕਹਿੰਦਾ, ਢੂਲਾ ਫੱਟੀ ਮੈਂ ਸਭ ਲਿਆਊਂ, ਢੋਲ ਸਭ ਪਾਣੀ ਵਾਲੇ ਮੰਗਾਊਂ, ਉਹ ਸਭ ਖਰਚਾ ਹੋਣਾ ਏ ਮੇਰਾ, ਬਸ ਹੁਣ ਤਕੜਾ ਕਰ ਲੈ ਜੇਰਾ। ਬੰਦਾ ਕਹਿੰਦਾ, ਉਹ ਰੋਟੀ ਪਾਣੀ ਵਾਲਾ ਹੁਣ ਦੱਸ ਦੇ, ਰੋਟੀ ਪਾਣੀ ਵਾਲਾ ਹੁਣ ਦੱਸ ਦੇ, ਗੱਲ ਕੋਈ ਬਾਹਰ ਨਾ ਹੋ ਜੇ ਵੱਸ ਤੇ, ਉਹ ਵੀ ਖੋਲ੍ਹ ਸਾਰੀਆਂ ਗੱਲਾਂ, ਨਹੀਂ ਤੇ ਮੈਂ ਫਿਰ ਉੱਠ ਕੇ ਚੱਲਾਂ। ਮਿਸਤਰੀ ਕਹਿੰਦਾ ਵੀ ਉੱਠ ਕੇ ਕਾਹਨੂੰ ਜਾਣਾ ਹੈ? ਕਹਿੰਦਾ, ਰੋਟੀ ਸਭ ਦੀ ਆਪਣੀ ਆਉਣੀ, ਰੋਟੀ ਸਭ ਦੀ ਆਪਣੀ ਆਉਣੀ, ਤੁਸੀਂ ਤੇ ਚਾਹ ਹੈ ਬਸ ਪਿਆਉਣੀ, ਉਹ ਵੀ ਦੋ ਕੁ ਟਾਈਮ ਬਣਾਉਣੀ, ਗੱਲ ਨਹੀਂ ਇਹ ਦਿਲ ਤੇ ਬਾਹਲੀ ਲਾਉਣੀ, ਕਹਿੰਦਾ ਆਖੇ। ਬੰਦਾ ਕਹਿੰਦਾ, ਲੈ ਫਿਰ ਗੱਲ ਹੋ ਗਈ ਹੁਣ ਪੱਕੀ, ਲਿਖ ਲੈ ਤਰੀਕ ਫਰਵਰੀ 29, ਨਿਉਂ ਬਸ ਉਸੇ ਦਿਨ ਹੈ ਰੱਖਣੀ, ਕੋਠੀ ਪਿੰਡ ਚੋਂ ਉੱਚੀ ਚੱਕਣੀ। ਮਿਸਤਰੀ ਕਹਿੰਦਾ, ਉਹ ਕਾਹਦੀ ਫਿਕਰ ਤੂੰ ਮੱਲ੍ਹੀ ਕਰਦਾ, ਕਾਹਦੀ ਫਿਕਰ ਤੂੰ ਮੱਲ੍ਹੀ ਕਰਦਾ, ਕੱਢ ਦੂੰ ਛੰਡ ਭਲਾ ਕਿਉਂ ਡਰਦਾ, ਬਹਿ ਜਾ ਬਹਿ ਜਾ ਖੂਬ ਕਰਾ ਦੂੰ, ਟੈਂਕੀ ਜਹਾਜ਼ ਦੇ ਵਾਲੀ ਬਣਾ ਦੂੰ। ਬੰਦਾ ਕਹਿੰਦਾ, ਬਸ ਤੂੰ ਆਹ ਚੱਕ ਆਪਣੀ ਸਾਈ, ਬਸ ਤੂੰ ਆਹ ਚੱਕ ਆਪਣੀ ਸਾਈ, ਗੱਲ ਜਮਾਂ ਸਿਰੇ ਨਛੱਤਰਾ ਲਾਈ, ਦੇ ਦਿਆਂ ਜਾ ਹੁਣ ਘਰੇ ਵਧਾਈ, ਕਰ ਦਿਆਂ ਖੁਸ਼ ਜਾ ਕੇ ਭਰਜਾਈ। ਮਿਸਤਰੀ ਕਹਿੰਦਾ, ਉਹ ਮੱਲੀਆ ਨੰਬਰ ਜਰਾ ਲਿਖਾ ਜਾ। ਕਹਿੰਦਾ, ਮੱਲੀਆ ਨੰਬਰ ਜਰਾ ਲਿਖਾ ਜਾ, ਨਾਲੇ ਬੋਤਲ ਇੱਕ ਲੈ ਆ ਜਾ, ਇਸੇ ਖੁਸ਼ੀ 'ਚ ਘੁੱਟ ਘੁੱਟ ਲਾਈਏ, ਨਾਲੇ ਹੱਸੀਏ ਅਤੇ ਹਸਾਈਏ। ਬੰਦਾ ਕਹਿੰਦਾ, ਨੰਬਰ ਲਿਖ ਹੁਣ ਛੇੜ ਨਾ ਪੰਗਾ, ਨੰਬਰ ਲਿਖ ਹੁਣ ਛੇੜ ਨਾ ਪੰਗਾ, ਮੂਹਰੇ 905656, ਪਿੱਛੇ ਲਾ ਦੇਈਂ 2524, ਤੇ ਮਾਰ ਦੇ ਰਿੰਗ ਨੰਬਰ ਤੇਰਾ ਜੋ ਵੀ। ਮਿਸਤਰੀ ਕਹਿੰਦਾ, ਉਹ ਤੇਰਾ ਨੰਬਰ ਸੇਵ ਚੱਕ ਹੋ ਗਿਆ, ਤੇਰਾ ਨੰਬਰ ਸੇਵ ਚੱਕ ਹੋ ਗਿਆ, ਬੋਤਲ ਲਿਆ ਹੁਣ ਕਿੱਥੇ ਖੋ ਗਿਆ, ਆ ਜਾਈਂ ਛੇਤੀ ਮੱਲੀਆ ਯਾਰਾ, ਲਾਈਏ ਆਪਾਂ ਰਲ ਕੇ ਹਾੜਾ। ਬੰਦਾ ਕਹਿੰਦਾ, ਬਣ ਗਈ ਕੋਠੀ ਘਰ ਨੂੰ ਆ ਗਏ, ਉਹ ਬਣ ਗਈ ਕੋਠੀ ਘਰ ਨੂੰ ਆ ਗਏ, ਪੈਗ ਸ਼ੈਗ ਸੁਪਨੇ ਦੇ ਵਿੱਚ ਲਾ ਗਏ। ਵਾਹ ਓਏ ਮੱਲੀਆ ਰੰਗ ਨਿਆਰੇ, ਤੇ ਸੁਣ ਕੇ ਆ ਗਏ ਖੂਬ ਨਜ਼ਾਰੇ। ਵਾਹ ਓਏ ਮੱਲੀਆ ਰੰਗ ਨਿਆਰੇ, ਤੇ ਸੁਣ ਕੇ ਆ ਗਏ ਖੂਬ ਨਜ਼ਾਰੇ। ਸੋ ਵੀਡੀਓ ਕਿਵੇਂ ਲੱਗੀ? ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ। ਤੇ ਪੇਜ ਨੂੰ ਫਾਲੋ ਜ਼ਰੂਰ ਕਰਿਓ ਤੇ ਮੇਰਾ YouTube channel Malhi Express, ਉਹਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।